ਡ੍ਰੋਨ ਹਮਲੇ ਦੌਰਾਨ ਅੱਗ 'ਚ ਝੁਲਸੀ ਸੁਖਵਿੰਦਰ ਕੌਰ ਦਾ ਕੀਤਾ ਗਿਆ ਅੰਤਿਮ ਸੰਸਕਾਰ। ਬੀਤੀ ਨੌਂ ਮਈ ਨੂੰ ਫਿਰੋਜ਼ਪੁਰ ਦੇ ਪਿੰਡ ਖਾਈ 'ਚ ਹੋਏ ਡ੍ਰੋਨ ਹਮਲੇ ਦੌਰਾਨ ਇੱਕ ਪਰਿਵਾਰ ਦੇ ਤਿੰਨ ਮੈਂਬਰ ਬੁਰੀ ਤਰ੍ਹਾਂ ਝੁਲਸ ਗਏ ਸਨ, ਜਿਨ੍ਹਾਂ ਵਿੱਚ ਲਖਵਿੰਦਰ ਸਿੰਘ, ਉਸ ਦੀ ਪਤਨੀ ਸੁਖਜਿੰਦਰ ਕੌਰ ਅਤੇ ਬੇਟਾ ਸ- ਜਸਵੰਤ ਸਿੰਘ ਬੁਰੀ ਤਰ੍ਹਾਂ ਝੁਲਸ ਗਏ ਸਨ, ਜਿਨ੍ਹਾਂ ਨੂੰ ਫਿਰੋਜ਼ਪੁਰ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀ, ਪਰ ਹਾਲਤ ਗੰਭੀਰ ਹੋਣ ਦੇ ਕਾਰਨ ਇਹਨਾਂ ਨੂੰ ਲੁਧਿਆਣੇ ਦੇ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਲਖਵਿੰਦਰ ਸਿੰਘ ਅਤੇ ਉਸ ਦੀ ਪਤਨੀ ਸੁਖਵਿੰਦਰ ਕੌਰ ਦੀ ਹਾਲਤ ਬਹੁਤ ਗੰਭੀਰ ਸੀ। ਅੱਜ ਸਵੇਰੇ ਸੁਖਵਿੰਦਰ ਕੌਰ ਦੀ ਇਲਾਜ ਦੌਰਾਨ ਮੌਤ ਹੋ ਗਈ ਅਤੇ ਅੱਜ ਸ਼ਾਮ ਨੂੰ ਲਖਵਿੰਦਰ ਕੌਰ ਦੀ ਦੇਹ ਨੂੰ ਪਿੰਡ ਲਿਆਂਦਾ ਗਿਆ। ਪਰਿਵਾਰ ਅਤੇ ਰਿਸ਼ਤੇਦਾਰਾਂ ਨੇ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਫਿਰੋਜ਼ਪੁਰ ਫਾਜ਼ਿਲਕਾ ਸੜਕ ਤੇ ਧਰਨਾ ਲਾਉਂਦਿਆਂ ਮੰਗ ਕੀਤੀ ਕਿ ਪਰਿਵਾਰ ਨੂੰ ਇੱਕ ਕਰੋੜ ਰੁਪਏ ਦੀ ਰਾਸ਼ੀ ਮੁਆਵਜ਼ਾ, ਇੱਕ ਮੈਂਬਰ ਨੂੰ ਸਰਕਾਰੀ ਨੌਕਰੀ, ਸੁਖਵਿੰਦਰ ਕੌਰ ਨੂੰ ਸ਼ਹੀਦ ਕਰਾਰ ਦਿੱਤਾ ਜਾਵੇ। ਧਰਨਾ ਲਗਾਤਾਰ ਤਿੰਨ ਘੰਟੇ ਜਾਰੀ ਰਿਹਾ। ਪ੍ਰਸ਼ਾਸਨ ਵੱਲੋਂ ਗੱਲਬਾਤ ਤੋਂ ਬਾਅਦ ਦਸ ਲੱਖ ਰੁਪਏ ਦਾ ਚੈੱਕ ਮੌਕੇ ਤੇ ਪਰਿਵਾਰ ਨੂੰ ਦਿੱਤਾ ਗਿਆ। ਘਰ 'ਚ ਜਿੰਨਾ ਨੁਕਸਾਨ ਹੋਇਆ, ਉਸ ਦਾ ਸਾਰਾ ਮੁਆਵਜ਼ਾ ਵੀ ਦਿੱਤਾ ਗਿਆ। ਇੱਕ ਕਰੋੜ ਰੁਪਏ ਅਤੇ ਸਰਕਾਰੀ ਨੌਕਰੀ, ਸੁਖਵਿੰਦਰ ਕੌਰ ਨੂੰ ਸ਼ਹੀਦ ਦਾ ਦਰਜੇ ਦੀ ਮੰਗ ਅਤੇ ਪ੍ਰਸ਼ਾਸਨ ਵੱਲੋਂ ਵਿਸ਼ਵਾਸ ਦਿਵਾਇਆ ਗਿਆ ਕਿ ਇਸ ਸੰਬੰਧੀ ਸਰਕਾਰ ਨੂੰ ਲਿਖ ਕੇ ਭੇਜ ਦਿੱਤਾ ਜਾਵੇਗਾ, ਜਿਸ ਉਪਰੰਤ ਪਰਿਵਾਰ ਦੇ ਧਰਨਾ ਚੱਕਣ ਉਪਰੰਤ ਮ੍ਰਿਤਕ ਸੁਖਵਿੰਦਰ ਕੌਰ ਦੀ ਦੇਹ ਦਾ ਸੰਸਕਾਰ ਕਰ ਦਿੱਤਾ ਗਿਆ।
ਚਲੋ, ਨੌਕਰੀ ਦਾ ਤਾਂ ਇਦਾਂ ਜੀ ਵੀ ਕਿਉਂਕਿ ਇਹ ਫਸਟ ਟਾਈਮ ਕੇਸ ਹੋਇਆ, ਪ੍ਰਪੋਜ਼ਲ ਬਣਾ ਕੇ ਅਸੀਂ ਭੇਜਦੇ ਹਾਂ ਸਰਕਾਰ ਨੂੰ ਵੀ ਕਿਸ ਢੰਗ ਨਾਲ ਨੌਕਰੀ ਦੇ ਸਕਦੇ, ਉਹ ਵੀ ਦਵਾਵਾਂਗੇ। ਠੀਕ ਹੈ ਜੀ। ਔਰ ਜਿਹੜਾ ਅ, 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 ਪੈਸੇ ਆ ਏਡੀ ਸਾਹਿਬ, ਉਹ ਆਪਾਂ ਦਸ ਲੱਖ ਦੀ ਅਮਾਉਂਟ ਜਿਹੜੀ ਆ ਉਹਦਾ ਚੈੱਕ ਹੁਣੇ ਦੇ ਦੇਣੇ,
ਜਿਹੜੇ ਪੈਸੇ ਹੈਗੇ ਨੇ, ਮਾਨਯੋਗ ਸੀਐਮ ਸਾਹਿਬ ਨੇ ਆਲਰੇਡੀ ਟਵੀਟ ਵੀ ਕਰਤਾ ਹੈ। ਦਸ ਲੱਖ ਰੁਪਇਆ ਔਨ the spot ਹੈ। ਉਹਦਾ ਚੈੱਕ ਤੁਸੀਂ ਜਦੋਂ ਆਪਣਾ ਨਾਮ ਤੇ ਅਕਾਊਂਟ ਨੰਬਰ ਦੱਸੋਗੇ, ਉਹ ਚੈੱਕ ਭਰ ਕੇ ਤੁਹਾਡੇ ਕੋਲੇ ਅਸੀਂ ਵੈਰੀਫਾਈ ਕਰਕੇ ਆ ਜਾਏਗਾ। ਉਹ ਚੈੱਕ ਤੁਹਾਨੂੰ ਮੌਜੂਦਾ ਹੁਣ ਦੇ ਦਾਂਗੇ।
ਹੁਣੇ ਦੇ ਦਾਂ।
ਦੂਜੀ ਗੱਲ ਜਿਹੜੀ ਤੁਸੀਂ ਕਹਿ ਰਹੇ ਸੀ ਤੁਹਾਡੀ ਨੌਕਰੀ ਵਾਲੀ ਪਾਲਿਸੀ ਵਾਲੀ, ਉੱਨੀ ਸੌ ਇਕਹੱਤਰ ਦੀ ਵਾਰ ਤੋਂ ਬਾਅਦ ਕੋਈ ਵੀ ਪਾਲਿਸੀ ਐਵੇਂ ਦੀ ਨਹੀਂ ਬਣੀ ਵੀ ਜਿਹਦੇ ਵਿੱਚ ਇਸ ਤਰੀਕੇ ਦਾ ਕੇਸ ਜੋ ਹੋਇਆ, ਇਹ ਇੱਕ ਬਿਲਕੁਲ ਹੀ ਅੱਡ ਕਿਸਮ ਦਾ ਕੇਸ ਹੈ। ਇਹੀ ਜੀ ਕੋਈ ਉਹ ਆਵੇ, ਪਰ ਜੋ ਤੁਹਾਡੇ ਨਾਲ ਗੱਲਬਾਤ ਹੋਈ ਹੈ, ਬਿਲਕੁਲ ਪਾਲਿਸੀ ਬਣਾ ਕੇ ਇਹਦਾ ਇੱਕ ਪੂਰਾ ਖਰੜਾ ਤਿਆਰ ਕਰਕੇ ਤੁਹਾਡੀ ਸਹਿਮਤੀ ਦੇ ਨਾਲ ਇਹ ਸਰਕਾਰ ਨੂੰ ਭੇਜ ਦਿੱਤਾ ਜਾਊਗਾ ਤੇ ਉਹਦੀ ਜਿਹੜੀ ਹੈਗੀ ਅੱਗੇ ਫੋਲੋ ਅਪ ਸਾਡੇ ਵੱਲੋਂ ਕੀਤਾ ਜਾਊਗਾ। ਕਲੀਅਰ ਹੈ?
ਬਿਲਕੁਲ ਕਰਾਂਗੇ ਜੀ।
ਉਹੀ
ਇਹ ਤਾਂ ਵੇਖੋ ਜੀ, ਹੁਣ ਤੁਸੀਂ ਦਸ ਲੱਖ ਦਾ ਆਂਦੇ ਚੈੱਕ ਦੇ ਦਿਆਂਗੇ ਤੇ ਬਾਕੀ ਦੇ ਪੈਸੇ ਕੀ?
ਜਿਹੜੀ ਜਿਹੜੀ ਐਮਐਲਏ ਸਾਹਿਬ, ਪਤਾ ਕੀ ਗੱਲ, ਜਿਹੜੀ ਜਿਹੜੀ ਬਾਕੀ ਫੰਡਸ ਦੀ ਜਿਹੜੀ ਅਮਾਉਂਟ ਹੈ, ਉਹ ਟੋਟਲ ਕਿੰਨੀ, ਅਹ, ਜਿਹੜੀ ਪ੍ਰਪੋਜ਼ਲ ਹੈ ਉਹ ਕਿੰਨੇ ਦੀ ਹੈ, ਉਹ ਪਰਿਵਾਰ ਨੂੰ ਇਹ ਵੀ ਵਿਸ਼ਵਾਸ ਦਿਵਾਓ।
ਇਲਾਜ ਸਾਰਾ ਕਰਾਵਾਂਗੇ ਜੀ, ਜਿੰਨਾ ਪੈਸਾ ਲੱਗੂਗਾ। ਪ੍ਰਪੋਜ਼ਲ ਚਲੀ ਗਈ ਹੈ ਜੀ।
ਮੇਰੀ ਮੇਰੀ ਬੇਨਤੀ
ਅਸੀਂ ਸਰ ਬਾਈ ਅੱਗੇ ਆਂਦੇ ਹੋ।
ਤੁਹਾਨੂੰ ਦੱਸਿਆ ਆਪਾਂ ਦੋ ਪ੍ਰਪੋਜ਼ਲ।
ਟੋਟਲ ਦੇਖੋ, ਮੈਂ ਤੁਹਾਨੂੰ ਸਰ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ ਸੀਗੀ ਕਿ ਇਹ ਪਰਿਵਾਰਕ ਮਸਲਾ ਹੈ, ਉਹ ਸਾਰੇ ਪਰਿਵਾਰ ਦੀ ਰਾਏ ਆ। ਜਿੱਦਾਂ ਵੀ ਆਪਣੀ ਗੱਲ ਹੋਈ, ਉਹ ਕਹਿੰਦੇ ਨੇ ਕਿ ਟੋਟਲ ਅਮਾਉਂਟ ਦੱਸੋ ਕਿ ਸਾਨੂੰ ਕਿੰਨੀ ਦਿਓਗੇ ਵੱਧ ਤੋਂ ਵੱਧ, ਚਾਹੇ ਉਹ ਬਾਅਦ ਦੀ ਅਮਾਉਂਟ ਹੋਏ, ਚਾਹੇ ਉਹ ਹੁਣ ਦੀ।
ਇਹਨੂੰ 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 ਤੁਸੀਂ ਥੋੜਾ ਜਿਹਾ ਦੂਸਰੇ ਪਾਸੇ ਉਹ ਕਰ ਲਿਆ ਜੇ ਪਰਿਵਾਰ ਦੇ ਬਾਕੀ ਮੈਂਬਰ, ਤੁਸੀਂ ਪਤਾ ਨਹੀਂ ਤੁਹਾਡੇ ਨਾਲ ਸਾਡੀ ਇੰਨੀ ਉਹ ਨਹੀਂ ਹੋਈ, ਪਰ ਜਿਹੜੇ ਸਕੇ ਭਰਾ ਨੇ ਅਵਤਾਰ ਸਿੰਘ ਜੀ, ਇੱਕ ਇੱਕ ਇਲਾਜ ਦਾ ਖਰਚਾ ਜਿੰਨਾ ਹੈਗਾ, ਚਲੋ ਅਸੀਂ ਉਹ ਗਿਣਾਉਣਾ ਨਹੀਂ ਚਾਹੁੰਦੇ ਸੀ ਕਿਉਂਕਿ ਇਹ ਸਾਡਾ ਆਪਦਾ ਫਰਜ਼ ਹੈ, ਕਿਉਂਕਿ ਸਾਡਾ ਪਰਿਵਾਰ ਹੀ ਹੈ, ਕਿਸੇ ਮਤਲਬ ਤੁਸੀਂ ਸਾਡੇ 'ਚ ਹੀ।
ਇੱਕ ਇੱਕ ਜਿਹੜਾ ਪਰਿਵਾਰ ਦਾ ਖਰਚਾ ਹੋਇਆ, ਚਾਹੇ ਉਹ ਇੱਥੇ ਬਾਗੀ ਹਸਪੀਟਲ ਹੋਇਆ, ਚਾਹੇ ਉਹ ਹੋਇਆ ਡੀਐਮਸੀ, ਉਹ ਅਸੀਂ ਪੇ ਕੀਤਾ। ਜਿੰਨਾ ਅੱਜ ਇਹਨਾਂ ਦਾ ਭੈਣ ਜੀ ਦਾ ਅੱਜ ਜੋ ਆਇਆ, ਉਹ ਨਾਲ ਦੀ ਨਾਲ ਉਦੋਂ ਅਸੀਂ ਆਰਟੀਜੀਐਸ ਕਰਾਤਾ, ਕੁਝ ਚਾਰ ਸਾਢੇ ਚਾਰ ਲੱਖ ਦੇ ਕਰੀਬ ਉਹ ਆਇਆ। ਬਾਗੀ ਹਸਪੀਟਲ ਰੋਜ਼ ਦਾ ਲੱਖ ਸਵਾ ਲੱਖ ਦਾ ਬਿੱਲ ਆ ਰਿਹਾ। ਇਹ ਨਹੀਂ ਹੈਗਾ ਵੀ ਸਾਨੂੰ ਕੋਈ ਉਹ ਨਹੀਂ, ਸਾਡਾ ਆਪਦਾ ਪਰਿਵਾਰ ਦੇ ਪੈਸੇ ਤਾਂ ਅਸੀਂ ਦੇਣੇ ਹੀ ਹੈਗੇ ਨੇ, ਪਰ ਤੁਸੀਂ ਜੇ ਮੰਗ ਰਹੇ ਹੋ ਫਾਈਨੈਂਸ਼ੀਅਲ ਤਾਂ ਦੱਸ ਰਹੇ ਹਾਂ, ਅਦਰਵਾਈਜ਼ ਅੱਜ ਦੀ ਇਹੀ ਜੀ ਘੜੀ 'ਚ ਮੈਂ ਪੈਸੇ ਵਾਲੀ ਗੱਲ ਵੀ ਖਰਚਾ ਕਿੰਨਾ ਹੋ ਰਿਹਾ ਉਹ ਅਸੀਂ ਨਹੀਂ ਕਰਨੀ ਸੀ। ਦੂਜਾ, ਤੁਸੀਂ ਜੋ ਹੈਗਾ ਵੀ ਕਿੰਨਾ ਟੋਟਲ ਦੇ ਰਹੇ ਹੋ, ਦਸ ਲੱਖ ਮਾਣਯੋਗ ਸੀਐਮ ਸਾਹਿਬ ਨੇ ਕੱਲ ਰਾਤ ਹੀ ਜਦੋਂ ਜਦੋਂ ਤੁਸੀਂ ਇਹ ਲਗਾਓ ਕਿ ਸਰਕਾਰ ਇੰਨੀ ਸੁਚੇਤ ਹੈ, ਕੱਲ ਸਵਾ ਇੱਕ ਡੇਢ ਵਜੇ ਜਦੋਂ ਭੈਣ ਜੀ ਦਾ ਆਹ ਆਪਣੀ ਬੁਰੀ ਖਬਰ ਆਈ ਹੈ, ਸੀਐਮ ਸਾਹਿਬ ਨੇ ਡੇਢ ਵਜੇ ਫੋਨ ਕਰਕੇ ਉਦੋਂ ਐਕਸ ਗ੍ਰੇਸ਼ੀਆ ਆਹ ਦੇਤੀ। ਪੰਜ ਪੰਜ ਲੱਖ ਰੁਪਏ ਜਿਵੇਂ ਸੀਐਮ ਸਾਹਿਬ ਨੇ ਸੰਜੀਵ ਅਰੋੜਾ ਜੀ ਐਮਪੀ ਸਾਹਿਬ ਦੇ ਵਿੱਚੋਂ ਦਸ ਲੱਖ ਤੁਹਾਡਾ ਇਹ ਹੋ ਗਿਆ। ਕੇਸ ਜਿਹੜਾ ਤੁਹਾਡਾ ਬਣਿਆ ਹੈਗਾ ਉਹਦੇ ਵਿੱਚ ਐਸਡੀਆਰਐਫ ਚੋਂ ਅੱਠ ਲੱਖ ਪਲੱਸ ਜੋ ਤੁਹਾਡਾ ਘਰ ਦਾ ਕੈਟਲ ਦਾ ਜੋ ਗਾਈਆਂ ਮੱਝੀਆਂ ਦਾ ਉਹ ਹੋਇਆ, ਉਹਦਾ ਬਿਲਕੁਲ ਇੱਕ ਸਰਵੇ ਕਰਕੇ ਕਿੰਨਾ ਕਿੰਨਾ ਤੁਹਾਡੀ ਗਾਈਆਂ ਮੱਝੀਆਂ ਦਾ ਜਿਹਨੂੰ ਆਪਾਂ ਕੈਟਲ ਕਹਿ ਦਿੰਦੇ ਹਾਂ ਉਹਦਾ ਤਾਂ ਦਸ ਲੱਖ ਪਰ ਇਹ ਹੋ ਗਿਆ। ਬਾਕੀ ਜਿੰਨਾ ਇਲਾਜ ਦਾ ਖਰਚਾ ਉਹ ਸਾਰਾ ਸਰਕਾਰ ਚੱਕ ਰਹੀ ਹੈ, ਉਹ ਤਾਂ ਇਮੀਡੀਏਟ ਤੁਹਾਨੂੰ। ਹੁਣ ਮੇਰੀ ਸਮ ਤੁਹਾਨੂੰ ਇਹ ਬੇਨਤੀ ਹੈ, ਦੇਖੋ ਆਪਾਂ ਇੱਕ ਸਰੀਰ ਹੈ, ਆਪਾਂ ਉਹਦੀ ਪਿਛਲੇ ਚਾਰ ਦਿਨ ਤੋਂ ਸਾਰਿਆਂ ਨੇ ਪਰਮਾਤਮਾ ਨੂੰ ਇਹ ਕੀਤਾ ਵੀ ਉਹਨਾਂ ਦੀ ਹਾਲਤ ਵਧੀਆ ਹੋਵੇ, ਸਾਰਾ ਹੋਵੇ। ਹੰਡਰਡ ਪਰਸੈਂਟ ਬਾਡੀ ਬਰਨ ਹੋਈ ਹੈ, ਹੰਡਰਡ ਪਰਸੈਂਟ ਬਾਡੀ ਬਰਨ ਇੱਕ ਨਾਰਮਲ ਬੰਦਾ, ਕੱਚੇ ਦਿਲ ਦਾ ਬੰਦਾ ਨਹੀਂ ਦੇਖ ਸਕਦਾ। ਉਹਨੂੰ ਤੁਸੀਂ ਜਿੰਨੀ ਦੇਰ ਲਟਕਾਓਗੇ ਉਹ ਆਪਣੀ ਬੇਅਦਬੀ ਹੋ ਰਹੀ। ਸਾਨੂੰ ਵੀ ਓਨਾ ਦੁੱਖ ਹੈ, ਤੁਹਾਨੂੰ ਵੀ ਓਨਾ ਦੁੱਖ ਹੈ, ਕਿਉਂਕਿ ਚਾਰ ਦਿਨਾਂ ਚੋਂ ਅਸੀਂ ਇੱਕ ਇੱਕ ਘੰਟਾ ਤੁਹਾਡੇ ਪਰਿਵਾਰ ਦੇ ਨਾਲ ਕੱਟਿਆ, ਤਾਂ ਕਰਕੇ ਸਾਨੂੰ ਇੱਕ ਇਮੋਸ਼ਨਲ ਜਿਹੜਾ ਹੈਗਾ ਬਾਡੀ ਦੇ ਨਾਲ, ਪਰਿਵਾਰ ਦੇ ਨਾਲ ਸਾਨੂੰ ਇੱਕ ਇਮੋਸ਼ਨਲ ਅਟੈਚਮੈਂਟ ਹੈ। ਸਰਕਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ, ਐਮਐਲਏ ਸਾਹਿਬ ਵੱਲੋਂ, ਮਾਣਯੋਗ ਸੀਐਮ ਸਾਹਿਬ ਵੱਲੋਂ ਰਿਕੁਐਸਟ ਇਹ ਹੈ, ਇਹੀ ਜੀ ਘੜੀ ਦੇ ਵਿੱਚ ਪਲੀਜ਼ ਉੱਚਾ ਸੋਚੀਦਾ ਹੁੰਦਾ। ਅਸੀਂ ਤੁਹਾਡਾ ਦੁੱਖ ਸਮਝਦੇ ਹਾਂ, ਅਸੀਂ ਵੀ ਤੁਹਾਡਾ ਫਿਊਚਰ ਤੁਹਾਨੂੰ ਪਤਾ ਹੈ ਵੀ ਤੁਹਾਡਾ ਫਿਊਚਰ ਸਿਕਿਉਰ ਕਿਵੇਂ ਕਰਨਾ ਹੈ, ਇੱਕ ਇੱਕ ਚੀਜ਼ ਤੇ ਤੁਹਾਡੇ ਨਾਲ ਹੋਵਾਂਗੇ। ਹੁਣ ਪਰ ਬੇਨਤੀ ਕਰਕੇ ਆਪਾਂ ਕਾਈਂਡਲੀ ਆਪਾਂ ਅੱਗੇ ਸੁਚਾਰੂ ਢੰਗ ਨਾਲ ਚੱਲੀਏ ਪਲੀਜ਼।
ਚਲੋ ਕੁੜੀ ਆ ਜਾਂਦੇ ਨੇ, ਡੀਸੀ ਮੈਡਮ ਡੀਸੀ ਮੈਡਮ ਆ ਜਾਂਦੇ ਨੇ।
ਹਾਂਜੀ,
ਕੋਈ ਗੱਲ ਨਹੀਂ ਜੀ, ਚੈੱਕ ਹੁਣੇ ਦਿੰਨੇ ਆ ਚੈੱਕ।
ਚੈੱਕ ਚੈੱਕ ਦੇਖੋ, ਬੇਨਤੀ ਇਹ ਹੈ, ਚੈੱਕ ਦਾ ਮੈਨੂੰ ਨਾਮ ਤੇ ਅਕਾਊਂਟ ਦੱਸੋਗੇ, ਚੈੱਕ ਆਪਾਂ ਬਲੈਂਕ
ਐਮਐਲਏ ਸਾਹਿਬ, ਉਹਨਾਂ ਦਾ ਮੈਂ ਤੁਹਾਨੂੰ ਦੱਸਦਾ ਸਰ, ਤੁਹਾਡੀ ਸਾਰੀ ਗੱਲ ਸੁਣ ਲਈ ਉਹ ਮੈਂ ਮੇਰੀ ਗੱਲ ਸੁਣੋ,
ਮੋੜਾ ਜੀ ਚੈੱਕ।
ਚੈੱਕ ਤਾਂ ਆ ਜਾਊਗਾ ਬ੍ਰਦਰ, ਕੋਈ
ਉਹ ਉੱਥੋਂ ਤੱਕ ਸੈਟੀਸਫਾਈ ਪਰਿਵਾਰ, ਫੈਮਿਲੀ ਉੱਥੋਂ ਤੱਕ ਸੈਟੀਸਫਾਈ ਹੈ। ਇੱਕ ਮਿੰਟ ਰਵੀ ਯਾਰ, ਉੱਥੋਂ ਤੱਕ ਫੈਮਿਲੀ ਸੈਟੀਸਫਾਈ ਹੈ। ਉਹਨਾਂ ਦੀ ਡਿਮਾਂਡ ਇਹ ਹੈ ਕਿ ਇੱਕ ਵਾਰੀ ਤੁਸੀਂ ਪਿੰਡ ਵਾਲੇ ਪਰਿਵਾਰ ਸਮਝ ਲਓ, ਜਿਵੇਂ ਮਰਜ਼ੀ ਸਮਝ ਲਓ, ਕਿ ਸਾਨੂੰ ਐਗਜ਼ੈਕਟ ਅਮਾਉਂਟ ਦੱਸੀ ਜਾਵੇ ਕਿ ਪੀਐਮ ਰਿਲੀਫ, ਸੀਐਮ ਰਿਲੀਫ ਜਾਂ ਕੈਟਲ ਚੋਂ ਕਿੰਨੀ ਐਗਜ਼ੈਕਟ ਅਮਾਉਂਟ ਆਪਾਂ ਨੂੰ ਮਿਲ ਸਕਦੀ ਹੈ।
ਮੈਂ ਤੁਹਾਨੂੰ ਮੋਟਾ ਮੋਟਾ ਖਾਕਾ ਦੱਸਦਾ, ਅੱਠ ਲੱਖ ਤਾਂ ਮੈਂ ਤੁਹਾਨੂੰ ਸ- ਜਿਹੜਾ ਡਿਜ਼ਾਸਟਰ ਰਿਲੀਫ ਫੰਡ ਉਹ ਹੋ ਗਿਆ। ਬਾਕੀ ਮੈਂ ਤੈਨੂੰ ਕਹਿ ਰਿਹਾ ਕਿ ਜਿਹੜਾ ਗਾਈਆਂ ਮੱਝਾਂ ਦਾ ਜੋ ਆਪਣੇ ਇੱਥੇ ਉਹਦੀਆਂ ਫੋਟੋਆਂ ਦਿਖਾ ਰਹੇ ਸੀ, ਕੋਈ ਘਰ ਦਾ ਜੋ ਹੋਇਆ, ਉਹ ਬ੍ਰਦਰ ਕਾਈਂਡਲੀ ਉਹ ਟੈਕ ਜਿਹੜਾ ਵੀ ਹੋਇਆ, ਮੈਂ ਤਾਂ ਉਹ ਕਹਿਣਾ ਹੋਰ ਹੋਇਆ
ਗੱਡੀ ਦਾ ਵੀ ਆਇਆ ਸਰ।
ਜਿ- ਜਿਸ ਟਾਈਪ ਦਾ ਜੋ ਵੀ ਹੋਇਆ,
ਜਿਸ ਟਾਈਪ ਉਹ ਦੇਖੋ, ਟੈਕਨੀਕਲ ਡਿਪਾਰਟਮੈਂਟ ਨੇ ਸਰਵੇ ਉਹਦਾ ਕਰਨਾ ਹੈਗਾ। ਹੁਣ ਅਸੀਂ ਇਸ ਚੀਜ਼ ਦਾ ਤਾਂ ਚਾਰ ਦਿਨ ਚ ਦੇਖੋ ਤੁਹਾਨੂੰ ਪਤਾ ਹੈ ਰੋਜ਼ ਡਰੋਨ ਦਾ ਹੈਗਾ, ਇੱਕ ਇੱਕ ਬੰਦਾ ਪੁਲਿਸ ਪ੍ਰਸ਼ਾਸਨ ਦਾ ਬੰਦਾ, ਸਾਡਾ ਬੰਦਾ ਬਾਰਡਰਾਂ ਤੇ ਲੱਗਿਆ ਹੋਇਆ, ਰਾਤ ਨੂੰ ਇਹ ਹੈ ਵੀ ਕਦੋਂ ਕੀ ਚੀਜ਼ ਹੋ ਜੇ, ਹਰ ਅਲਰਟ ਹੈ। ਇਸ ਕਰਕੇ ਟੈਕਨੀਕਲ ਟੀਮ ਨੂੰ ਅਸੀਂ ਡਿਪਿਊਟ ਕੱਲ ਤੋਂ ਹੀ ਕਰ ਦਾਂਗੇ, ਚੌਵੀ ਘੰਟੇ ਤੁਹਾਡਾ ਐਸਟੀਮੇਟ ਤਿਆਰ ਕਰ ਦਾਂਗੇ। ਅਸੀਂ ਟਰਾਈ ਕਰਾਂਗੇ ਕੱਲ ਹੀ ਤੁਹਾਡਾ ਕੇਸ ਚਲਾ ਜਾਵੇ। ਦੇਖੋ ਬੇਨਤੀ ਇਹ ਹੈ, we will try hundred percent. ਆਪਾਂ ਇਕੱਲਾ ਇੱਕ ਘਰ ਦੇਖ ਰਹੇ ਹਾਂ, ਸਾਡੇ ਲਈ ਸਾਡਾ ਫਿਰੋਜ਼ਪੁਰ ਪੂਰਾ ਆ ਪੱਤਰਕਾਰ ਭਾਈਚਾਰਾ ਖੜਾ, ਬਾਕੀ ਸਾਰੇ ਨਾਲ ਖੜੇ ਨੇ। ਸੱਤ ਵਜੇ ਤੋਂ ਬਾਅਦ ਸਾਰਿਆਂ ਨੂੰ ਘਬਰਾਹਟ ਹੋਣ ਲੱਗ ਜਾਂਦੀ ਹੈ, ਪਤਾ ਨਹੀਂ ਕੀ ਹੋ ਗਿਆ। ਸਾਰੇ ਬੰਦੇ ਉੱਧਰ ਡਿਪਿਊਟ ਕੀਤੇ ਹੋਏ ਨੇ ਸੜਕਾਂ ਤੇ ਆ ਵੀ, ਕਿਉਂਕਿ ਸੜਕ ਤੇ ਘਰ ਸੀ ਤਾਂ ਕਰਕੇ ਚਲੋ ਕੋਈ ਨਾ ਕੋਈ ਇਹਦਾ ਨੁਕਸਾਨ ਹੈ। ਤੁਸੀਂ ਹੁਣ ਸਾਰੇ ਆਪਾਂ ਬੈਠੇ ਆ, ਹੁਣ ਸ਼ਾਮ ਹੋਣ ਵਾਲੀ ਹੈ, ਇੱਥੇ ਇਹ ਨਹੀਂ ਪਤਾ ਕਿਹੜਾ ਵਾਕਾ ਕੀ ਹੋ ਜੇ ਤੇ ਕੀ ਇੱਥੇ ਹੋਰ ਦੁਰਘਟਨਾ ਹੋ ਜੇ, ਪਤਾ ਨਹੀਂ ਕਿੰਨੇ ਪਰਿਵਾਰਾਂ ਦੇ ਬੱਚੇ ਇੱਥੇ ਬੈਠੇ। ਤਾਂ ਬੇਨਤੀ ਇਹ ਹੈ ਤੁਹਾਨੂੰ ਦਸ ਤਾਂ ਦਸ ਲੱਖ ਇਹ, ਬਾਕੀ ਕੇਸ, ਬਾਕੀ ਜਿੰਨਾ ਖਰਚਾ ਇਹ ਤਾਂ ਹੋ ਗਿਆ, ਬਾਕੀ ਜਿਹੜਾ ਸਰਵੇ ਹੈ ਉਹਦੇ ਲਈ ਦੇਖੋ ਟੈਕਨੀਕਲ ਟੀਮ ਆਏਗੀ, ਉਹ ਮੈਨੂੰ ਲੱਗਦਾ ਨਹੀਂ ਕੋਈ ਦੋ ਤਿੰਨ ਲੱਖ ਤੋਂ ਕਿਤੇ ਘਰ ਮਤਲਬ ਹਰ ਪਾਰਟਿਕੂਲਰ ਚੀਜ਼ ਦਾ ਘੱਟ ਬਣੇ, ਉਹ ਵੱਧੋ ਵੱਧ ਕਰਕੇ ਦਵਾਂਗੇ ਤੁਹਾਨੂੰ, ਕੋਈ ਅਸੀਂ ਘੱਟ ਉਹਦੇ ਵਿੱਚ ਕਰਨ ਵਾਲੀ ਨਹੀਂ ਹੈਗੀ। ਉਹ ਟੈਕਨੀਕਲ ਡਿਪਾਰਟਮੈਂਟ ਬਣਾਏਗਾ, ਉਹ ਕੱਲ੍ਹ ਹੀ ਅਸੀਂ ਸ਼ੁਰੂ ਕਰਵਾ ਦਵਾਂਗੇ ਤੁਹਾਡਾ ਸਰਵੇ।
ਚਲੋ ਮੈਂ
ਚਲੋ ਕਰ ਲੈਂਦੇ ਸਲਾਹ।
ਕਿਸੇ ਕਿਸਮ ਦੀ ਕੋਈ
ਚਲੋ।
ਪਰਿਵਾਰ ਦੇਖੋ ਪੰਜ ਸੱਤ ਮਿੰਟ ਦਿਓ,
ਚਿੰਤਾ ਨਹੀਂ ਯਾਰ, ਬਿਲਕੁਲ ਕਰਾਂਗੇ।
ਲੈ ਕੇ ਦਿਓ ਨਾ ਨੌਕਰੀ।
ਮੈਂ ਸਲਾਹ ਕਰਕੇ ਵੀ ਫਿਰ ਤੁਹਾਨੂੰ।